ਸਤਿ ਸ਼੍ਰੀ ਅਕਾਲ ਭੈਣੋ ਤੇ ਭਰਾਵੋ, ਅੱਜ ਤੁਹਾਡਾ ਸਾਰਿਆਂ ਦਾ ਆਪਣੇ ਪੇਜ ਤੇ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਸਾਰਿਆਂ ਨੂੰ ਦੱਸਾਂਗੇ ਮਿਰਚ ਤੇ ਅਦਰਕ ਦਾ ਅਚਾਰ ਪਾਉਣਾ।
ਹਾਂਜੀ, ਅੱਜ ਫੇਰ ਖਲਿਆਰਾ ਆ ਪਾ ਰੱਖਿਆ, ਇੰਨਾ ਸਮਾਨ ਤਾਂ ਰੱਖਿਆ, ਕੀ ਕੁਛ ਕਰੀ ਜਾਂਦੇ ਅੱਜ?
ਅੱਜ ਮੈਂ ਅਦਰਕ ਤਾਂ ਮਿਰਚ ਦਾ ਅਚਾਰ ਪਾਉਣੀ ਹੈ ਜੀ, ਨਾਲੇ ਆਪਣੇ ਦੋਸਤਾਂ ਨੂੰ ਪਾ ਕੇ ਦੱਸਦੀ ਹਾਂ।
ਤਾਂ ਕੌਲੀਆਂ ਹੀ ਆ ਤੂੰ ਯਾਰ, ਬਾਹਲਾ ਸਮਾਨ ਦੀਆਂ ਭਰ ਰੱਖੀਆਂ, ਕੀ ਕੁਛ ਹੈ ਇਹ ਆਈਟਮਾਂ?
ਬਾਹਲਾ ਸਮਾਨ ਨਹੀਂ ਜੀ, ਇਹ ਮਸਾਲੇ ਹੀ ਹੈ ਬਸ ਜਿਹੜੇ ਮਿਰਚ ਤੇ ਅਦਰਕ ਚ ਪੈਣਗੇ।
ਅੱਛਾ, ਇੰਨਾ ਸਮਾਨ ਪੈਂਦਾ ਹੈ ਇਹਦੇ ਵਿੱਚ?
ਹਾਂਜੀ, ਇਹਦੇ ਵਿੱਚ ਇੰਨਾ ਕੁ ਸਮਾਨ ਹੀ ਪਾਵਾਂਗੇ ਆਪਾਂ।
ਤੇ ਮਿਰਚਾਂ ਨੂੰ ਕਿਵੇਂ ਕੱਟੀ ਜਾਂਦੀ ਤੂੰ, ਮੈਨੂੰ ਮਾੜਾ ਦਿਖਾ ਤੁਸੀਂ, ਨਾਲੇ ਆਪਣੇ ਦੋਸਤਾਂ ਨੂੰ ਭੈਣਾਂ ਭਰਾਵਾਂ ਨੂੰ ਦਿਖਾਈਏ ਕਿਸ ਤਰ੍ਹਾਂ ਕੱਟਦੇ ਹੋ ਤੁਸੀਂ ਮਿਰਚਾਂ ਨੂੰ।
ਇਹ ਗੋਲ ਕੱਟ ਰਹੀ ਆ, ਇਹ ਤਾਂ ਜੇ ਲੰਮੀਆਂ ਕੱਟ ਕੇ ਪਾਉਣੀਆਂ ਤਾਂ ਆਪਾਂ ਲੰਮੀਆਂ ਕੱਟ ਕੇ ਵੀ ਪਾ ਸਕਦੇ ਹਾਂ ਜੀ।
ਅੱਛਾ, ਲੰਮੀਆਂ ਵੀ ਕੱਟੀਆਂ ਨੇ ਤੁਸੀਂ, ਤਿੰਨ ਪੀਸ ਕਰੀ ਜਾਂਦੇ ਨਾ ਮੈਨੂੰ ਲੱਗਦਾ।
ਲੰਮੀਆਂ। ਇਹ ਮੈਂ ਤਿੰਨ ਪੀਸ ਕੀਤੇ ਹੈਗੇ, ਜੇ ਆਪਾਂ ਲੰਮਾ ਚੀਰ ਪਾ ਕੇ ਪਾਉਣੀਆਂ ਤਾਂ ਵੀ ਵਧੀਆ ਬਣ ਜਾਂਦੀਆਂ ਜੀ।
ਅੱਛਾ, ਨਹੀਂ ਉਹ ਲੰਮੀਆਂ ਜੀਆਂ ਮੈਨੂੰ ਲੱਗਦਾ ਜੇ ਆਪਾਂ ਘੱਟ ਖਾਣੀ ਹੋਵੇ ਫਿਰ ਉਹ 'ਚ ਵੀ ਦਿੱਕਤ ਆਉਂਦੀ ਹੈ ਨਾ ਮੈਂ ਤੇ ਯਾਰ।
ਉਹ ਆਏ ਆ ਨਾ ਫਿਰ ਜੇ ਸਾਬਤ ਲੈਣੀ ਆਪਾਂ ਜ਼ਰੂਰਤ ਥੋੜੀ ਦੀ ਹੈ, ਉਹ ਜ਼ਿਆਦੇ ਹੋ ਜਾਂਦੀ। ਹੁਣ ਇਹ ਛੋਟੇ ਪੀਸ ਨੇ, ਜਿੰਨੀ ਆਪਾਂ ਨੂੰ ਜ਼ਰੂਰਤ ਹੈ ਓਨਾ ਕੁ ਬਸ ਕੰਮ ਦੇ ਜਾਂਦਾ ਇਹ, ਨਹੀਂ ਖਰਾਬ ਨਹੀਂ ਜਾਂਦਾ ਵਾਧੂ ਅਚਾਰ।
ਹਾਂ, ਜਿਵੇਂ ਕੋਈ ਬੱਚੇ ਨੇ ਵੀ ਖਾਣਾ ਹੁੰਦਾ ਨਾ, ਕਈ ਵਾਰੀ ਵੱਡੀ ਮਿਰਚ ਦੇ ਜਾਂਦੇ ਨਾ, ਉਸ ਵਿੱਚ ਆਪਾਂ ਥਾਲਾਂ ਦੇ ਵਿੱਚ ਰੁਲਦੀ ਫਿਰਦੀ ਰਹਿੰਦੀ ਹੈ ਨਾ।
ਹਾਂ ਹਾਂ ਹੂੰ ਇਹਦੇ ਚ ਆਪਾਂ ਢਾਈ ਸੌ ਗ੍ਰਾਮ ਤਾਂ ਲਈਆਂ ਜੀ ਮਿਰਚਾਂ ਤੇ ਢਾਈ ਸੌ ਗ੍ਰਾਮ ਲਿਆ ਆਪਾਂ ਅਦਰਕ, ਤੇ ਇਹਨਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਧੋ ਕੇ ਤੇ ਸੁਕਾ ਲਏ।
ਠੀਕ ਹੈ ਜੀ।
ਇਹਨਾਂ ਚੋਂ ਪਾਣੀ ਦੀ ਮਾਤਰਾ ਜਿਹੜੀ ਬਿਲਕੁਲ ਖਤਮ ਕਰਤੀ, ਵੀ ਜਿਹੜਾ ਪਾਣੀ ਜੇ ਰਹਿ ਜੇ ਨਾ ਫਿਰ ਅਚਾਰ ਫਿਰ ਛੇਤੀ ਖਰਾਬ ਹੋ ਜਾਂਦਾ ਜੀ, ਇਸ ਕਰਕੇ ਇਹਨੂੰ ਜਮਾਂ ਸੁਕਾ ਲਏ, ਬਿਲਕੁਲ ਸੁੱਕ ਗਏ ਇਹ।
ਨਹੀਂ ਜੇ ਪਾਣੀ ਰਹਿ ਜੇ ਫਿਰ ਖਰਾਬ ਹੋ ਜਾਂਦਾ ਅਚਾਰ। ਤੇ ਜਿਹੜਾ ਅਦਰਕ ਹੈ ਤੇ ਬੇਅੰਤ, ਇਹਨੂੰ ਕਿਵੇਂ ਕੱਟੋਗੇ ਯਾਰ ਤੁਸੀਂ, ਇਹ ਵੀ ਦੱਸੋ ਨਾ ਆਪਾਂ ਨੂੰ, ਨਾਲੇ ਦੋਸਤਾਂ ਭੈਣਾਂ ਭਰਾਵਾਂ ਨੂੰ ਦਿਖਾਓਗੇ ਅਦਰਕ ਨੂੰ ਕਿਵੇਂ ਕੱਟੋਗੇ।
ਇਹਨੂੰ ਇਹਨੂੰ ਕੱਟ ਕੇ ਹੀ ਦਿਖਾ ਦਿੰਨੀ ਹੈ ਜੀ ਮੈਂ ਤੁਹਾਨੂੰ,
ਜਿਵੇਂ ਕੋਈ ਸਬਜ਼ੀ ਚ ਪੈਂਦਾ ਬਰੀਕ ਕਰੋਗੇ ਕਿ ਕੋਈ ਹੋਰ ਆਈਟਮ ਨਾਲ ਕੱਟੋਗੇ ਇਹਨੂੰ ਤੁਸੀਂ?
ਦਿਖਾਉਣੀ ਹੈ ਜੀ ਇਹਨੂੰ। ਇਹਨੂੰ ਅਦਰਕ ਨੂੰ ਆਪਾਂ ਛਿੱਲ ਲੈਣਾ, ਛਿੱਲ ਕੇ ਲੰਮੀਆਂ ਫਾੜੀਆਂ ਕਰਾਂਗੇ ਜੀ ਇਹਦੀਆਂ,
ਅੱਛਾ, ਇਸ ਤਰ੍ਹਾਂ ਛਿੱਲ ਕੇ ਇਹਨੂੰ ਲੰਮੀਆਂ ਫਾੜੀਆਂ ਕਰ ਲਾਂਗੇ ਇਹਦੀਆਂ।
ਲੰਮੀਆਂ ਫਾੜਾਂ ਕਰਾਂਗੇ ਜਿਵੇਂ ਆਪਾਂ ਸਬਜ਼ੀ ਕੱਟਦੇ ਹਾਂ ਲੰਮੀਆਂ ਲੰਮੀਆਂ ਫਾੜੀਆਂ ਦੀ, ਉਸ ਤਰ੍ਹਾਂ ਕੱਟ ਕੇ ਦਿਖਾਉਣੀ ਹੈ ਜੀ ਮੈਂ ਤੁਹਾਨੂੰ।
ਚਲੋ ਮਾੜਾ ਜਿਹਾ ਮੈਨੂੰ ਕੱਟ ਕੇ ਦਿਖਾਓ, ਨਾਲੇ ਆਪਣੇ ਦੋਸਤਾਂ ਨੂੰ ਭੈਣਾਂ ਭਰਾਵਾਂ ਨੂੰ ਕੱਟ ਕੇ ਦਿਖਾਓ ਨਾ।
ਇਸ ਤਰ੍ਹਾਂ ਆਪਾਂ ਛਿੱਲ ਕੇ ਅਦਰਕ ਨੂੰ ਤੇ ਇਹਦੀਆਂ ਲੰਮੀਆਂ ਲੰਮੀਆਂ ਇਸ ਤਰ੍ਹਾਂ ਫਾੜੀਆਂ ਕੱਟ ਲਾਂਗੇ।
ਨਹੀਂ, ਇਹ ਜ਼ਿਆਦਾ ਲੰਮੀਆਂ ਰੱਖਣੀਆਂ ਕਿ ਵਿੱਚ ਕੱਟ ਵਗੈਰਾ ਵੀ ਲਾਉਂਗੇ ਬੇਅੰਤ ਇਹਦੇ?
ਨਹੀਂ, ਜੇ ਛੋਟੀਆਂ ਕਰਨੀਆਂ ਤਾਂ ਕਰ ਸਕਦੇ ਹਾਂ ਜੀ, ਊਂ ਲੰਮੀਆਂ ਲੰਮੀਆਂ ਸੋਹਣੀਆਂ ਲੱਗਦੀਆਂ ਹੈਗੀਆਂ ਤੇ ਪਤਲੀਆਂ ਹੀ ਆ, ਕੋਈ ਜ਼ਿਆਦਾ ਉਹ ਨੀ ਗਾ ਵੀ ਇੰਨਾ ਕੁ ਖਾਈ ਜਾਂਦਾ ਅਗਲਾ ਰੋਟੀ ਨਾਲ। ਤੇ ਇੰਨੇ ਆਪਾਂ ਜਿੰਨੇ ਚਿਰ ਚ
ਹਾਂ, ਤੇ ਇਹ ਜਿਹੜਾ ਪਤਲਾ ਹੁੰਦਾ, ਜਿੰਨਾ ਅਦਰਕ ਕਹਿੰਦੇ ਪਤਲਾ ਕੱਟ ਕੇ ਪਾਵਾਂਗੇ ਉਹਨੇ ਇਹ ਜਲਦੀ ਬਣ ਕੇ ਤਿਆਰ ਹੁੰਦਾ ਨਾ ਅਚਾਰ, ਮੈਨੂੰ ਲੱਗਦਾ ਮੈਂ ਐਂ ਵੀ ਸੁਣਿਆ ਹੈਗਾ।
ਹਾਂਜੀ ਹਾਂਜੀ ਇੰਨੇ ਆਪਾਂ ਜਿੰਨੇ ਛਿੱਲ ਕੇ ਅਦਰਕ ਕੱਟਾਂਗੇ ਓਨੇ ਆਪਾਂ ਨਾ ਇੱਧਰ ਤੇਲ ਗਰਮ ਕਰਨਾ ਧਰ ਦਿੰਨੇ ਆ, ਦੋ ਕੜਛੀਆਂ ਤੇਲ ਦੀਆਂ ਪਾ ਕੇ ਸਿਲੰਡਰ ਤੇ। ਲਓ ਜੀ, ਆਪਾਂ ਇਹਦੇ 'ਚ ਹੁਣ ਤੇਲ ਪਾ ਲਾਂਗੇ, ਗਰਮ ਕਰਨਾ ਤੇਲ ਧਰ ਦਿਆਂਗੇ। ਜਦੋਂ ਨੂੰ ਆਪਾਂ ਅਦਰਕ ਤੇ ਮਿਰਚਾਂ ਕੱਟਾਂਗੇ ਉਦੋਂ ਤੱਕ ਆਪਣਾ ਤੇਲ ਗਰਮ ਹੋ ਜਾਊਗਾ। ਆਪਾਂ ਅੱਧੀ ਪੌਣੀ ਕੜਛੀ ਤੇਲ ਦੀ ਹੈ ਜਿਹੜੀ ਗਰਮ ਕਰਨ ਵਾਸਤੇ ਧਰਤੀ। ਜੇ ਛੋਟੀ ਹੋਵੇ ਤਾਂ ਦੋ ਕੜਛੀਆਂ ਪੈ ਜਾਂਦੀਆਂ, ਜਿਵੇਂ ਵੱਡੇ ਚਮਚੇ ਜਿੱਡੀ ਹੁੰਦੀ ਹੈ ਜਿਹੜੀ ਕੜਛੀ, ਉਹ ਦੋ ਪਾ ਲਈ, ਤੇ ਜੇ ਵੱਡੀ ਕੜਛੀ ਹੈ ਤੇ ਇਹਨੂੰ ਅੱਧੀ ਪੌਣੀ ਪਾ ਲਈ। ਹੁਣ ਆਪਾਂ ਇਹ ਤੇਲ ਆਪਣਾ ਗਰਮ ਹੋ ਜਾਊਗਾ ਤੇ ਇੰਨੇ ਆਪਾਂ ਅਦਰਕ ਤੇ ਮਿਰਚਾਂ ਕੱਟ ਲਾਂਗੇ। ਲਓ ਜੀ, ਜਿਹੜੇ ਮਿਰਚਾਂ ਤੇ ਅਦਰਕ ਸੀ ਇਹਨੂੰ ਆਪਾਂ ਕੱਟ ਕੇ ਤਿਆਰ ਕਰ ਲਿਆ, ਤੇ ਹੁਣ ਆਪਾਂ ਜਿਹੜਾ ਤੇਲ ਸੀ ਉਹ ਵੀ ਆਪਣਾ ਗਰਮ ਹੋ ਗਿਆ ਤੇ ਇਹਨੂੰ ਠੰਡਾ ਕਰਨ ਲਈ ਰੱਖਤਾ, ਤੇ ਇੱਧਰ ਆਪਾਂ ਤਵਾ ਗਰਮ ਕਰ ਲਿਆ। ਤੇ ਹੁਣ ਆਪਾਂ ਇਹਦੇ ਉੱਪਰ ਜਿਹੜੇ ਮਸਾਲੇ ਆ ਉਹ ਪਾਵਾਂਗੇ ਰੋਸਟਡ ਕਰਨ ਲਈ, ਤਾਂ ਜੋ ਛੇਤੀ ਰਗੜੇ ਜਾ ਸਕਣ। ਇੱਧਰ ਆਪਾਂ ਡੇਢ ਕੁ ਚਮਚਾ ਧਨੀਏ ਦਾ ਲੈ ਲਿਆ ਤੇ ਡੇਢ ਚਮਚਾ ਹੀ ਆਪਾਂ ਲੈ ਲਿਆ ਜੀਰੇ ਦਾ ਜੀ। ਸਿਲੰਡਰ ਆਪਾਂ ਥੋੜਾ ਜਿਹਾ ਘੱਟ ਕਰ ਲਾਂਗੇ, ਰੋਸਟ ਇਸ ਲਈ ਕੀਤਾ ਵੀ ਇਹ ਛੇਤੀ ਰਗੜੇ ਜਾ ਸਕਣ।
ਤੇ ਆਪਾਂ ਚਮਚਾ ਕੀ ਬਸ ਸੌਂਫ ਦਾ ਪਾਵਾਂਗੇ ਇਹਦੇ ਵਿੱਚ ਤੇ ਇਹਨਾਂ ਨੂੰ ਰੋਸਟ ਕਰ ਲਾਂਗੇ। ਤੇ ਉਹਦੇ ਬਾਅਦ ਚ ਆਪਾਂ ਰਗੜ ਲਾਂਗੇ, ਕੁੰਡੇ ਘੋਟੇ ਨਾਲ ਵੀ ਰਗੜ ਸਕਦੇ ਹਾਂ ਤੇ ਮਿਕਸੀ ਨਾਲ ਵੀ ਰਗੜ ਸਕਦੇ ਹਾਂ। ਲਓ ਜੀ, ਜਿਹੜੇ ਮਸਾਲੇ ਸੀ ਇਹਨਾਂ ਨੂੰ ਆਪਾਂ ਦਰਦਰੇ ਪੀਸ ਲਏ ਤੇ ਹੁਣ ਆਪਾਂ ਇਹਦੇ ਉੱਪਰ ਮਿਰਚਾਂ ਦੇ ਤੇ ਅਦਰਕ ਦੇ ਉੱਪਰ ਇਹ ਮਸਾਲੇ ਇਸ ਤਰ੍ਹਾਂ ਭੁੱਕ ਲਾਂਗੇ। ਜਿਹੜੇ ਪਹਿਲਾਂ ਪੀਸੇ ਹੋਏ ਪਹਿਲਾਂ ਇਹ ਭੁੱਕ ਲਾਂਗੇ, ਉਸ ਤੋਂ ਬਾਅਦ ਆਪਾਂ ਬਾਕੀ ਦੇ ਭੁੱਕਾਂਗੇ ਮਸਾਲੇ ਦੇ ਉੱਪਰ ਐ ਛਿੜਕ ਲਏ ਸਾਰੇ। ਜਿਹੜੇ ਰਗੜੇ ਹੋਏ ਮਸਾਲੇ ਸੀ ਜੀ ਉਹ ਤਾਂ ਆਪਾਂ ਇਹਦੇ ਚ ਪਾਤੇ ਤੇ ਹੁਣ ਆਪਾਂ ਇਹਦੇ ਚ ਪਾਵਾਂਗੇ ਜਿਹੜੇ ਸਾਬਤ ਮਸਾਲੇ ਆ। ਆਪਾਂ ਇਹਦੇ ਚ ਪਾਵਾਂਗੇ ਇੱਕ ਚਮਚਾ ਰਾਈ ਦਾ ਜੀ। ਇਸ ਤਰ੍ਹਾਂ ਛਿੜਕ ਲੈਣੀ ਹੈ ਰਾਈ ਨੂੰ ਵੀ ਇਹਦੇ ਵਿੱਚ ਇੱਕ ਚਮਚੇ ਨੂੰ। ਤੇ ਹੁਣ ਆਪਾਂ ਇਹਦੇ ਚ ਇੱਕ ਚਮਚਾ ਪਾਵਾਂਗੇ ਕਲੌਂਜੀ ਦਾ ਜੀ। ਤੇ ਹੁਣ ਆਪਾਂ ਇੱਕੋ ਹੀ ਚਮਚਾ ਪਾਵਾਂਗੇ ਇਹਦੇ ਵਿੱਚ ਜੀਰੇ ਦਾ ਜੀ। ਤੇ ਹੁਣ ਆਪਾਂ ਸਵਾਦ ਅਨੁਸਾਰ ਪਾਵਾਂਗੇ ਇਹਦੇ ਵਿੱਚ ਨਮਕ। ਆਪਾਂ ਦੋ ਦੋ ਢਾਈ ਚਮਚੇ ਪਾ ਲਾਂਗੇ ਨਮਕ ਦੇ। ਨਮਕ ਤਾਂ ਜਿਹੜਾ ਐ ਵੀ ਨਮਕ ਨਾਲ ਤਾਂ ਅਚਾਰ ਖਰਾਬ ਹੀ ਨਹੀਂ ਹੁੰਦਾ, ਦੋ ਤੋਂ ਵੀ ਘੱਟ ਹੀ ਰੱਖਾਂਗੇ ਕਿਉਂਕਿ ਮਿਰਚ ਆਪਣੀ ਥੋੜੀ ਜਿਹੀ ਇਹਦੇ 'ਚ ਮਿਰਚ ਤਿੱਖਾ ਘੱਟ ਹੁੰਦਾ ਹੈਗਾ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਹਲਦੀ ਜੀ। ਹਲਦੀ ਦਾ ਆਪਾਂ ਇਹਦੇ ਵਿੱਚ ਇੱਕੋ ਹੀ ਚਮਚਾ ਪਾਵਾਂਗੇ। ਇਸ ਤਰ੍ਹਾਂ ਇੱਕ ਚਮਚਾ ਪਾ ਲਿਆ ਇਹਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜਾ ਗਰਮ ਕੀਤਾ ਹੋਇਆ ਆਪਣਾ ਤੇਲ। ਉਹ ਜਿਹੜਾ ਤੇਲ ਆਪਣਾ ਉਹ ਬਿਲਕੁਲ ਹੀ ਠੰਡਾ ਹੋ ਗਿਆ। ਪਹਿਲਾਂ ਆਪਾਂ ਸਾਰਾ ਤੇਲ ਨਹੀਂ ਪਾਉਣਾ, ਪਹਿਲਾਂ ਆਪਾਂ ਥੋੜਾ ਜਿਹਾ ਤੇਲ ਹੀ ਪਾਵਾਂਗੇ ਇਹਦੇ ਉੱਪਰ। ਪਾ ਕੇ ਤੇ ਇਹਨੂੰ ਸਾਰੇ ਨੂੰ ਰਲਾ ਲਵਾਂਗੇ ਚੰਗੀ ਤਰ੍ਹਾਂ, ਤਾਂ ਜੋ ਮਸਾਲੇ ਨੇ ਵੀ ਉਹ ਮਿਰਚਾਂ ਨੂੰ ਤੇ ਅਦਰਕ ਨੂੰ ਚੰਗੀ ਤਰ੍ਹਾਂ ਲੱਗ ਜਾਣ। ਇਸ ਤਰ੍ਹਾਂ ਮਿਕਸ ਕਰ ਲਾਂਗੇ ਇਹਨਾਂ ਨੂੰ ਸਾਰਿਆਂ ਨੂੰ। ਲਓ ਜੀ, ਜਿਹੜੇ ਮਸਾਲੇ ਸੀ ਉਹ ਚੰਗੀ ਤਰ੍ਹਾਂ ਰਲਾਉਣ ਤੋਂ ਬਾਅਦ ਹੁਣ ਆਪਾਂ ਜਿਹੜਾ ਬਾਕੀ ਬਚਿਆ ਤੇਲ ਹੈ ਉਹ ਵੀ ਇਹਦੇ 'ਚ ਐਡ ਕਰ ਲਾਂਗੇ ਸਾਰਾ, ਕਿਉਂਕਿ ਆਪਾਂ ਉਨਾ ਹੀ ਤੇਲ ਗਰਮ ਕਰਿਆ ਸੀ ਜਿੰਨੇ ਦੀ ਆਪਾਂ ਨੂੰ ਅਚਾਰ ਲਈ ਜ਼ਰੂਰਤ ਸੀਗੀ। ਹੁਣ ਸਾਰਾ ਤੇਲ ਆਪਾਂ ਇਹਦੇ ਵਿੱਚ ਐਡ ਕਰ ਲਿਆ ਤੇ ਇਹਦੇ 'ਚ ਚੰਗੀ ਤਰ੍ਹਾਂ ਦੁਬਾਰਾ ਫੇਰ ਮਿਕਸ ਕਰ ਲਾਂਗੇ। ਲਓ ਜੀ, ਜਿਹੜਾ ਆਪਾਂ ਸਾਰਾ ਤੇਲ ਪਾਇਆ ਸੀ ਉਦੋਂ ਬਾਅਦ ਮਿਲਾਉਣ ਤੋਂ ਬਾਅਦ ਆਪਣਾ ਅਚਾਰ ਹੋ ਗਿਆ ਇਸ ਤਰ੍ਹਾਂ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਦੋ ਚਮਚੇ ਸਿਰਕੇ ਦੇ। ਜੇ ਤੁਹਾਡੇ ਕੋਲ ਸਿਰਕਾ ਹੈ ਨਹੀਂ ਤਾਂ ਤੁਸੀਂ ਘਰ ਵਿੱਚ ਨਿੰਬੂ ਹੁੰਦਾ ਤੇ ਉਹਦੇ ਵੀ ਦੋ ਚਮਚੇ ਰਸ ਦੇ, ਨਿੰਬੂ ਦੇ ਰਸ ਦੇ ਪਾ ਸਕਦੇ ਹੋ। ਤੇ ਜਿਹੜਾ ਸਿਰਕਾ ਇਹਦੇ ਨਾਲ ਆਪਣਾ ਅਚਾਰ ਹੈ ਜਿਹੜਾ ਖਰਾਬ ਨਹੀਂ ਹੁੰਦਾ। ਲਓ ਜੀ, ਆਪਾਂ ਦੋ ਚਮਚੇ ਪਾ ਲਏ ਇਹਦੇ ਵਿੱਚ ਸਿਰਕੇ ਦੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਤੇ ਡੱਬਾ ਭਰ ਦਿਆਂਗੇ। ਜੇ ਤੁਹਾਡੇ ਕੋਲ ਕੱਚ ਦਾ ਡੱਬਾ ਤਾਂ ਬਹੁਤ ਹੀ ਵਧੀਆ ਗੱਲ ਹੈ, ਪਰ ਸਾਡੇ ਕੋਲ ਕੱਚ ਦਾ ਡੱਬਾ ਹੈ ਨਹੀਂ, ਇਸ ਕਰਕੇ ਹੁਣ ਅਸੀਂ ਆਪਾਂ ਪਲਾਸਟਿਕ ਦੇ ਡੱਬੇ ਵਿੱਚ ਹੀ ਪਾਵਾਂਗੇ ਇਹਨੂੰ। ਲਓ ਜੀ, ਜਿਹੜਾ ਆਪਣਾ ਹੁਣ ਅਚਾਰ ਹੈ ਤੁਸੀਂ ਦੇਖੋ ਕਿ ਦੇਖਣ 'ਚ ਕਿੰਨਾ ਸੋਹਣਾ ਲੱਗ ਰਿਹਾ।